ਮਨਦੀਪ ਮਾਣੂਕੇ ਸਰਪੰਚ ਮੇਰੇ ਵੀਰੋ ਤੇ ਨਾਲ ਬਿੱਟੂ Taunsa, ਸਾਰੇ ਮਿੱਤਰ ਮੰਡਲੀ ਕਹਿੰਦੇ ਮਿੱਤਰਾਂ ਦਾ ਨਾਂ ਚੱਲਣ ਵਾਲੀ ਗੱਲ ਹੋਈ ਪਈ ਹੈ, ਪੰਜਾਬ ਦੀ ਧਰਤੀ ਹੈ। ਵਿੱਕੀ ਟੌਂਸੇ ਉਹਨਾਂ ਦਾ ਧੰਨਵਾਦ ਹੈ। ਸਾਰੇ ਮਿੱਤਰ ਮੰਡਲੀ ਹੈ ਜਿਹੜੀ ਦਵਿੰਦਰ ਉਹਨਾਂ ਦੀ, ਹਨੀ ਟੌਂਸੇ ਉਹਨਾਂ ਦੀ ਉਚੇਚੇ ਤੌਰ ਤੇ ਪੁੱਜੀ ਹੋਈ ਹੈ ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਇਹ ਹੈ ਸੱਚੇ ਯਾਰ ਮੇਰੇ ਵੀਰੋ ਜਿਹੜੇ ਯਾਰੀਆਂ ਪੁਗਾਉਂਦੇ ਐ, ਤੇ ਤਾਂਹੀਓ ਤੇ ਅੱਜ ਕਹਿੰਦੇ ਐਨੇ ਬਿਜੀ ਸ਼ਡਿਊਲ ਦੇ ਵਿੱਚੋਂ ਯਾਰੀਆਂ ਪੁਗਾਈਆਂ ਇਹਨਾਂ ਮਿੱਤਰਾਂ ਨੇ ਤੇ ਮੇਰੇ ਵੀਰੋ ਜਿਹੜੀਆਂ ਅੱਜ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਇਸ ਵੇਲੇ ਪੁੱਜੇ ਹੋਏ ਐ। ਲੈ ਵੀ ਕੇਸ਼ੀ ਸਤਾਈ ਤਰੀਕ ਨੂੰ ਕਹਿੰਦੇ ਬਰੜਵਾਲ ਦੀ ਧਰਤੀ ਤੇ ਉਸ ਮਹਾਨ ਕਬੱਡੀ ਦੇ ਯੋਧੇ ਦੀ ਯਾਦ ਦੇ ਵਿੱਚ ਗੱਗੀ ਯਾਦਗਾਰੀ ਕਬੱਡੀ ਦਾ ਜਿਹੜਾ ਕੱਪ ਹੈ ਉਹ ਖੇਡਿਆ ਜਾਣਾ ਹੈ। ਤੇ ਆਪਾਂ ਖੇਡ ਮੈਦਾਨ ਦੇ ਵਿੱਚ ਕਹਿੰਦੇ ਇਸ ਵੇਲੇ ਦੋਨੋਂ ਟੀਮਾਂ ਦੇ ਨਾਲ ਜਾਣ ਪਹਿਚਾਣ ਤੋਂ ਬਾਅਦ ਜਿਹੜਾ ਇਸ ਵੇਲੇ ਇੱਕ ਗਰੁੱਪ ਫੋਟੋ ਸਾਡੇ ਕਾਲੇ ਹੋਣੀ ਪੁੱਜੇ ਹੋਏ ਨੇ। ਕਦੇ ਕਹਿੰਦੇ ਮਲੇਰਕੋਟਲੇ ਦੇ ਵਿੱਚ ਰੌਣਕਾਂ ਲੱਗਦੀਆਂ ਤੇ ਅੱਜ ਟੌਂਸੇ ਦੇ ਵਿੱਚ ਮੇਰੇ ਵੀਰੋ ਇਹ ਜਿਹੜੀਆਂ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਤੇ ਸ਼ਾਮ ਤੱਕ ਕਹਿੰਦੇ ਦੁਨੀਆ ਦੇ ਸਟਾਰ ਨੇ ਜਿਹੜੇ ਇਸ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਆਪਣੀ ਖੇਡ ਦਾ ਪ੍ਰਦਰਸ਼ਨ ਕਰਨਗੇ। ਸਾਰੀਆਂ ਮਾਣਯੋਗ ਸ਼ਖਸੀਅਤਾਂ ਦਾ ਇੱਕ ਵਾਰ ਫੇਰ ਤੋਂ ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ Azad sports and welfare club ਵੱਲੋਂ ਜੀ ਆਇਆਂ ਨੂੰ ਆਖਦੇ ਹਾਂ ਔਰ ਹਨੀ Taunsa ਪ੍ਰਧਾਨ ਵੱਲੋਂ ਤੇ ਸਾਰੇ ਮਿੱਤਰਾਂ ਵੱਲੋਂ ਜੀ ਆਇਆਂ ਨੂੰ ਆਖਦੇ ਆ। ਉਸੇ ਚੌਦਾਂ ਅਕਤੂਬਰ ਸ਼ਾਮ ਛੇ ਵਜੇ ਤੋਂ ਹਲਚਲ ਟੀਵੀ ਤੇ ਕਹਿੰਦੇ ਇਸ ਟੂਰਨਾਮੈਂਟ ਦਾ ਜਿਹੜਾ ਮੁੜ ਪ੍ਰਸਾਰਣ ਦਿਖਾਇਆ ਜਾਣਾ ਹੈ। ਪੱਤਰਕਾਰ ਐਮ ਐਚ ਵਨ ਨਿਊਜ਼ ਤੋਂ ਸਾਡੇ ਸ਼ਾਮ ਲਾਲ ਜੀ ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਹੈ
ਪੁੱਜੇ ਹੋਏ ਨੇ। ਕਦੇ ਕਹਿੰਦੇ ਮਲੇਰ
ਸਨੀ ਚੌਧਰੀ ਵੱਲੋਂ ਕਹਿੰਦੇ ਥੋਪੀਏ ਦੀ ਟੀਮ ਨੂੰ ਅੱਜ ਸਪਾਂਸਰ ਕੀਤਾ ਗਿਆ ਹੈ। ਸਨੀ ਚੌਧਰੀ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀ ਟੀਮ ਕਹਿੰਦੇ ਇੱਧਰ ਖੇਡ ਮੈਦਾਨ ਦੇ ਵਿੱਚ ਮੰਡੀ ਵਾਲੀ ਸਾਈਡ ਖੇਡ ਰਹੀ ਹੈ ਔਰ ਦੂਜੇ ਪਾਸੇ ਮੇਰੇ ਵੀਰੋ ਇੱਧਰ ਆਪਾਂ ਕੀ ਕਹਿ ਸਕਦੇ ਹਾਂ ਜੀ ਪਹਾੜੀਆਂ ਵਾਲੀ ਸਾਈਡ। ਆਹ ਜਿਹੜਾ ਦ੍ਰਿਸ਼ ਆ ਨਾ ਇਹ ਜ਼ਿੰਦਗੀ ਦੇ ਵਿੱਚ ਮਹੇੜੂ ਵਾਲਿਆ ਪਹਿਲੀ ਵਾਰ ਵੇਖਿਆ ਵੀ ਨਾਲ ਪਹਾੜੀਆਂ ਹੋਣ ਛੋਟੀਆਂ ਛੋਟੀਆਂ ਤੇ ਨਾਲ ਆ ਜਿਹੜਾ ਕਬੱਡੀ ਦਾ ਗਰਾਊਂਡ ਹੋਵੇ ਮੇਰੇ ਵੀਰੋ। ਲੈ ਵੀ ਹਨੀ ਵੀਰ ਵੇਖ ਲੈ ਕਿ ਪੱਟਾਂ ਦੇ ਨਾਲ ਪੱਟ ਨੇ ਕਹਿੰਦੇ ਅੱਜ ਕਹਿੰਦੇ ਗੋਪਾਲਪੁਰੀਆ ਨੰਨੀ ਵੀ ਇਸ ਖੇਡ ਮੈਦਾਨ ਦੇ ਵਿੱਚ ਪੁੱਜਿਆ ਹੋਇਆ ਮੇਰੇ ਵੀਰੋ। ਉਧਰ ਸਰਦਾਰ ਹਿੰਮਤ ਸਿੰਘ ਜੀ ਰਾਜਾ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਨੇ, ਉਹ ਵੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ। ਅਸੀਂ ਜੀ ਆਇਆਂ ਨੂੰ ਆਖਦੇ ਹਾਂ ਹਿੰਮਤ ਸਿੰਘ ਰਾਜੇ ਉਹਨਾਂ ਨੂੰ ਇੱਥੇ ਪੁੱਜਣ ਤੇ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਰੌਣਕਾਂ ਦੇ ਵਿੱਚ ਵਾਧੇ ਕੀਤੇ ਨੇ। ਲਓ ਫਸਵਾਂ ਮੁਕਾਬਲਾ ਮੇਰੇ ਪੰਜਾਬੀ ਵੀਰੋ, ਪਹਿਲੀ ਕਬੱਡੀ ਕਹਿੰਦੇ ਬਰਵਾਲੀ ਪਿੰਡ ਹੈ ਖੰਨੇ ਦੇ ਲਾਗੇ, ਇਹ ਹੈ ਸੁੱਖਾ ਬਰਵਾਲੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੁਣ ਚਾਰ ਨੇ ਥੋਪੀਏ ਦੀ ਟੀਮ ਦੇ, ਕਹਿੰਦੇ ਚਾਰਾਂ ਦੇ ਵਿੱਚੋਂ ਕੌਣ ਨੌਜਵਾਨ ਗੱਭਰੂ ਵੱਧ ਚੜ ਕੇ ਜੱਫਾ ਲਾਊ, ਇਹ ਸਮੇਂ ਦੀ ਗੱਲ ਹੋਣੀ ਮੇਰੇ ਪੰਜਾਬੀ ਵੀਰੋ। ਇਸ ਵੇਲੇ ਕਬੱਡੀ ਇਸ ਨੌਜਵਾਨ।
ਬਰਵਾਲੀ ਵਾਲੇ ਸੁੱਖੇ ਦੀ ਤੇ ਦੂਜੇ ਪਾਸੇ ਕੇਸ਼ੀ ਬਰੜਵਾਲ ਪਿੰਡ ਦਾ ਜੱਫਾ ਨਹੀਂ ਲਾ ਸਕ ਜੱਫਾ ਲਾ ਕੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਇਹ ਹੈ ਬਰੜਵਾਲੀਆ ਕੇਸ਼ੀ। ਪਿੱਥੋਂ ਵਾਲੇ ਦੇ ਪਹਿਲੇ ਜੱਫੇ ਦਾ ਕਹਿੰਦੇ ਗਿਆਰਾਂ ਸੌ ਦਿੱਤਾ ਜਾਣਾ ਹੈ। ਇਹ ਗਿਆਰਾਂ ਸੌ ਹਨੀ Taunsa ਤੇ ਨਾਲ ਬਨੀਤ ਕੁਸ਼ਨ ਉਹਨਾਂ ਵੱਲੋਂ, ਮਨੀ ਟੌਂਸੇ ਉਹਨਾਂ ਵੱਲੋਂ ਦਿੱਤਾ ਜਾਵੇਗਾ। ਲਓ ਵੇਖਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਹ ਨੌਜਵਾਨ ਸੁੱਚਾ ਭਵਾਨੀਗੜ੍ਹ ਦੇ ਲਾਗੇ ਕਹਿੰਦੇ ਕਪਿਆਲ ਪਿੰਡ ਹੈ ਇਸ ਨੌਜਵਾਨ ਦਾ ਮੇਰੇ ਵੀਰੋ। ਉਧਰ ਦਵਿੰਦਰ ਸਰਪੰਚ ਉਹਨਾਂ ਦੇ ਨਾਲ ਸਾਡੇ ਕਪਿਆਲ ਤੋਂ ਮਿੱਤਰ ਉਹ ਵੀ ਪੁੱਜੇ ਹੋਏ ਐ ਤੇ ਸੁੱਚਾ ਕਪਿਆਲ ਵਾਲਾ ਕਹਿੰਦੇ ਇਸ ਵੇਲੇ ਕਬੱਡੀ ਪਾ ਕੇ ਮੇਰੇ ਵੀਰੋ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਬੜਾ ਫਸਵਾਂ ਮੁਕਾਬਲਾ ਐਨ ਦੁਨੀਆ ਦੇ ਮਹਾਨ ਕਬੱਡੀ ਖਿਡਾਰੀਆਂ ਦੇ ਦਰਮਿਆਨ ਜਿਹੜੀ ਵੱਡੀ ਟੱਕਰ ਹੈ ਉਹ ਇਸ ਵੇਲੇ ਖੇਡੀ ਜਾ ਰਹੀ ਹੈ। ਤੇ ਨਾਲ ਹੀ ਮੇਰੀ ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਪੰਮਿਆ ਅਗਲੀਆਂ ਟਾਈਆਂ ਜਿਹੜੀਆਂ ਉਹ ਵੀ ਆਪਾਂ ਪਵਾ ਲਈਏ ਤਾਂ ਕਿ ਟੀਮਾਂ ਨੂੰ ਨਾਲ ਦੀ ਨਾਲ ਹੀ ਆਪਾਂ ਗਰਾਊਂਡ ਦੇ ਵਿੱਚ ਕਾਲ ਕਰ ਦਈਏ। ਕੋਈ ਵੀ ਜਿਹੜਾ ਆਪਾਂ ਗਰਾਊਂਡ ਹੈ ਉਹ ਖਾਲੀ ਨਾ ਰਹਿਣ ਦਈਏ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੁਆਇੰਟ ਇਸ ਵੇਲੇ ਕਾਕਾ।
ਹਨੀ ਭਾਜੀ ਇੱਕ ਮਿੰਟ ਆਇਓ ਜੀ, ਹਨੀ ਭਾਜੀ ਬਾਹਰ ਆਇਓ ਗਰਾਊਂਡ ਤੋਂ।
ਚੱਲ ਵੀ ਤੂਤਾ ਮਾਰਿਆ ਪਾ ਵੀ ਗੱਭਰੂਆ ਕਬੱਡੀ। ਆਹ ਖਿਡਾਰੀ ਦਾ ਕਹਿੰਦੇ ਫਿਰੋਜ਼ਪੁਰ ਦੇ ਲਾਗੇ ਤੂਤ ਪਿੰਡ ਹੈ ਮੇਰੇ ਵੀਰੋ। ਗੁਰਜੀਤ ਤੂਤ ਨੂੰ ਦੁਨੀਆ ਜਾਣਦੀ ਹੈ ਤੇ ਉਸੇ ਪਿੰਡ ਦਾ ਕਹਿੰਦੇ ਆਹ ਨੌਜਵਾਨ ਸੱਤੂ ਤੂਤ ਵਾਲਾ ਜਿਹੜਾ ਖੇਡਦਾ ਐਬਸਫੋਰਡ ਦੀ ਇੰਟਰਨੈਸ਼ਨਲ ਕਬੱਡੀ ਕਲੱਬ ਦੇ ਲਈ ਤੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਕਾਕਾ ਬਰਵਾਲੀ ਵਾਲਾ ਕਿ ਚਿੱਠੀ ਖੰਨੇ ਨੂੰ ਦਵਿੰਦਰਾ ਬਰੰਗ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ। ਲਓ ਇੱਕ ਪਾਸੇ ਨੌਜਵਾਨ ਗੱਭਰੂ ਜਾਫੀ ਇਸ ਵੇਲੇ ਕਰਦਾ ਹੋਇਆ ਕੋਸ਼ਿਸ਼, ਇਹ ਆ ਬੇਨੜੇ ਵਾਲਾ ਪੱਡਾ ਮੇਰੇ ਪੰਜਾਬੀ ਵੀਰੋ। ਬੇਨੜਾ ਪਿੰਡ ਜੱਟ ਦਾ ਕਦੇ ਨਿੰਦੀ ਦੀ ਗੱਲ ਹੈ ਤੇ ਕਦੇ ਲੱਭੀ ਦੀ ਗੱਲ ਹੈ, ਕਦੇ ਮੇਰੇ ਵੀਰੋ ਇਸ ਨੌਜਵਾਨ ਦੀ ਗੱਲ ਹੈ। ਲਓ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ। ਇਹ ਹੈ ਬੇਨੜੇ ਵਾਲਾ ਪੱਡਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਥੋਪੀਆ ਦੀ ਟੀਮ ਵੱਲੋਂ ਮੇਰੇ ਪੰਜਾਬੀ ਵੀਰੋ। ਕੋਟ ਗੰਗੂ ਰਾਏ ਪਿੰਡ ਹੈ ਕਹਿੰਦੇ ਨੀਲੋ ਦੇ ਪੁਲਾਂ ਦੇ ਲਾਗੇ, ਸਾਬੀ ਕੂਲਰ ਦਾ ਪਿੰਡ ਹੈ ਕਿ ਸਾਬੀ ਮੌਜਾਂ ਕਰਦਾ, ਰੱਬ ਨੇ ਟੋਟ ਕੋਈ ਨਾ ਛੱਡੀ। ਜੈਜੀ ਬੀ ਨੇ ਆਪਣੇ ਗਾਣਿਆਂ ਦੇ ਵਿੱਚ ਗੱਲ ਕੀਤੀ ਹੈ ਤੇ ਸੋਨੀ ਕੋਟ ਗੰਗੂ ਰਾਏ ਵਾਲਾ ਮੇਰੇ ਵੀਰੋ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਬੜਾ ਫਸਵਾਂ ਮੁਕਾਬਲਾ ਕਿ ਮੁੜਕੋ ਮੁੜਕੀ ਹੋ ਗਿਆ ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਥੋੜੀ ਗਰਮੀ ਜ਼ਿਆਦੇ ਹੈ ਪਰ ਫਿਰ ਵੀ ਕਹਿੰਦੇ ਖਿਡਾਰੀ ਤੇ ਦਰਸ਼ਕਾਂ ਦੀ ਦਾਦ ਦੇਣੀ ਬਣਦੀ ਹੈ। ਐਨੀ ਭੀੜ ਦੇ ਵਿੱਚ ਖੜੇ ਹੋਏ ਦਰਸ਼ਕ ਇਹਨਾਂ ਖਿਡਾਰੀਆਂ ਦੀ ਕਬੱਡੀ ਦਾ ਮਾਣਦੇ ਹੋਏ। ਲੱਗ ਗਿਆ ਜੱਫਾ ਤੇ ਪੁਆਇੰਟ ਜਿਹੜਾ ਜਾਫੀ ਦਾ। ਹਾਂਜੀ,
ਟੈਂਟ ਵਾਲਾ ਵੀਰ ਮੇਰੇ ਜੇ ਕਿਤੇ ਆਵਾਜ਼ ਸੁਣਦਾ ਤਾਂ ਮਿਲ ਲਓ ਪ੍ਰਬੰਧਕਾਂ ਨੂੰ। ਤੇ ਰਾਣਾ ਅਮਰਿੰਦਰ ਸਿੰਘ ਜੀ ਰਿੰਕੂ ਚੇਅਰਮੈਨ ਬਲਾਕ ਸੰਮਤੀ ਸੁੜਵਾ ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਕੈਰੀ ਔਨ ਵੀਰ ਜੀ।
ਲਓ ਸੀਪਾ ਵੀਰ ਪਿੰਡੀਆ ਨਕੋਦਰ ਦੇ ਲਾਗੇ ਕਹਿੰਦੇ ਵੀਰ ਪਿੰਡ ਬੜਾ ਮਸ਼ਹੂਰ ਹੈ ਮੇਰੇ ਵੀਰੋ, ਜਿੱਥੇ ਹਰ ਸਾਲ ਵੱਡਾ ਟੂਰਨਾਮੈਂਟ ਕਰਵਾਇਆ ਜਾਂਦਾ ਹੈ। ਔਰ ਵੇਖਣਾ ਇੱਕ ਪਾਸੇ ਵੀਰ ਪਿੰਡੀਆ ਸੀਪਾ ਤੇ ਪੁਆਇੰਟ ਜਿਹੜਾ ਮੇਰੇ ਵੀਰੋ ਥੋਪੀਆਂ ਦੀ ਟੀਮ ਦੇ ਹਿੱਸੇ ਜਾ ਜੁੜਿਆ। ਪੁਆਇੰਟ ਇਸ ਵੇਲੇ ਨੌਜਵਾਨ ਗੱਭਰੂ ਰੇਡਰ ਦੇ ਹਿੱਸੇ ਜਾ ਜੁੜਿਆ। ਉਧਰ ਮਨਮਿੰਦਰ ਸਰਾਮ ਵਾਲਾ ਮੇਰੇ ਵੀਰੋ, ਇੱਕ ਖਿਡਾਰੀ ਕਹਿੰਦੇ ਜਦ ਪੰਜਾਬ ਦੀ ਧਰਤੀ ਤੇ ਵਰਲਡ ਕੱਪ ਖੇਡਿਆ ਗਿਆ ਚੌਥਾ, ਤੇ ਉਸ ਤੁਹਾਡੇ ਇਸ ਇਲਾਕੇ ਦੇ ਖਿਡਾਰੀ ਨੇ ਕਹਿੰਦੇ ਬੱਲੇ ਬੱਲੇ ਕਰਵਾਈ ਹੈ। ਮਨਮਿੰਦਰ ਸਰਾਂ ਦਾ ਕਹਿੰਦਾ ਜਿਹੜਾ ਡੀਏਵੀ ਕਾਲਜ ਜਲੰਧਰ ਤੋਂ ਉੱਠ ਕੇ ਦੁਨੀਆ ਦੇ ਵਿੱਚ ਕਬੱਡੀ ਖੇਡਿਆ, ਤੇ ਹਨੀ ਟੌਂਸੇ ਹੋਣਾ ਵੱਲੋਂ ਇਕੱਤੀ ਸੌ ਰੁਪਇਆ ਨਗਦ ਰਾਸ਼ੀ ਦੇ ਨਾਲ ਜਿਹੜਾ ਮਨਮਿੰਦਰ ਸਰਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ ਹੈ। ਲੈ ਵੀ ਤਿੰਨ ਸੌ ਪੈਂਹਠ ਵਾਲਿਆ ਖਿੱਚ ਲੈ ਫੋਟੋ ਇੱਕ ਮਹਾਨ ਖਿਡਾਰੀ ਦਾ ਜਿਹੜਾ ਹੈ ਸਾਡੇ ਹਨੀ ਟੌਂਸੇ ਉਹਨਾਂ ਦੀ ਸਮੁੱਚੀ ਆਜ਼ਾਦ ਸਪੋਰਟਸ ਕਲੱਬ ਵੱਲੋਂ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਅੱਜ ਸਾਰੇ ਮੇਰੇ ਵੀਰੋ ਜ਼ੋਰਦਾਰ ਤਾੜੀਆਂ ਮਾਰਦੀ ਆਪਾਂ, ਜਿੰਨੇ ਵੀ ਮੈਚ ਚੱਲ ਰਹੇ ਹੈ ਤੇ ਜਿੰਨੀਆਂ ਵੀ ਫੋਟੋਆਂ ਖਿੱਚੀਆਂ ਜਾ ਰਹੀਆਂ, ਤੇ ਕੱਲ ਨੂੰ ਤੁਸੀਂ ਠੀਕ ਬਾਰਾਂ ਵਜੇ ਤੋਂ ਬਾਅਦ kabaddi ਤਿੰਨ ਸੌ ਪੈਂਹਠ ਡਾਟ ਕਾਮ ਦੀ ਐਪ ਤੋਂ ਇਹ ਜਿਹੜੀਆਂ ਫੋਟੋਆਂ ਹੈ ਤੇ ਡਾਊਨਲੋਡ ਕਰ ਸਕਦੇ ਹੋ। ਕਾਲੇ ਕੁਲਥਮ ਵਾਲੇ ਦਾ ਵੀ ਧੰਨਵਾਦ ਹੈ, ਤੇ ਵੀਡੀਓ ਵੀ ਤੁਸੀਂ ਬਾਹਰ ਕੱਲ ਨੂੰ ਬਾਰਾਂ ਵਜੇ ਤੋਂ ਬਾਅਦ ਹੈ ਜਿਹੜੀਆਂ kabaddi ਤਿੰਨ ਸੌ ਪੈਂਹਠ ਡਾਟ ਕਾਮ ਦੀ ਐਪ ਤੋਂ ਮੇਰੇ ਵੀਰੋ ਵੇਖ ਸਕਦੇ ਹੋ। ਬੜੇ ਫਸਵੇਂ ਮੁਕਾਬਲੇ ਹੈ ਅੱਜ ਟੌਂਸੇ ਦੇ ਵਿੱਚ ਕਹਿੰਦੇ ਖੇਡੇ ਜਾ ਰਹੇ ਹੈ। ਇੱਕ ਪਾਸੇ ਰੱਕੜਾਂ ਵਾਲਾ ਜਿੰਦਰ ਹੈ, ਐਨ ਉੱਚੇ ਲੰਮੇ ਕੱਦ ਦੇ ਵਿੱਚ ਹੁਣ ਜੱਫਾ ਲਾ ਪਾਊ ਕਿ ਨਹੀਂ, ਉੱਚੀ ਲੰਮੀ ਡੀਲ ਡਾਲ ਦਾ ਮਾਲਕ। ਦਰਸ਼ਕ ਵੀਰੋ ਜ਼ੋਰਦਾਰ ਤਾੜੀਆਂ ਮਾਰ ਦੋ, ਲੱਗਦਾ ਹੋਇਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦਾ। ਤੇ ਪੁਆਇੰਟ ਜਿਹੜਾ ਇਸ ਵੇਲੇ ਜਾਫੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਰੱਕੜਾਂ ਵਾਲੇ ਜਿੰਦਰ ਨੇ ਆਪਣੀ ਟੀਮ ਦੇ ਲਈ ਜੋੜਿਆ। ਚੱਲ ਵੀ ਨੌਜਵਾਨ ਪਾ ਵੀ ਗੱਭਰੂਆ ਕਬੱਡੀ। ਅਗਲਾ ਮੈਚ ਹਨੀ ਜੀ ਜਲਦੀ ਦੇ ਨਾਲ ਹੀ ਦੱਸ ਦਈਏ ਕਿਉਂਕਿ ਗਰਾਊਂਡ ਖਾਲੀ ਹੋ ਜਾਣਾ ਹੈ ਤੇ ਫੇਰ ਆ ਜਿਹੜੀ ਪ੍ਰੋਬਲਮ ਆ ਜਾਣੀ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਸਾਡੇ ਪ੍ਰਬੰਧਕਾਂ ਨੂੰ ਵੀ ਆਪਾਂ ਅਗਲੇ ਮੈਚ ਦੀਆਂ ਟਾਈਆਂ ਵੀ ਜਿਹੜੀਆਂ ਉਹ ਜਲਦੀ ਦੇ ਨਾਲ ਪਾ ਦਈਏ। ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ। ਗੱਬਰ ਸਾਊਂਡ ਉਮਰੀਆਣਾ ਪੰਜਾਬ ਦਾ ਕਹਿੰਦੇ ਮੰਨਿਆ ਪਰਮੰਨਿਆ ਸਾਊਂਡ ਹੈ, ਤੇ ਜਾਲ ਹੈ ਕਹਿੰਦੇ ਮਠਾੜੂ ਵਾਲੇ ਗੁਰਜੀਤ ਸਿੰਘ ਦਾ, ਲਾਈਟਾਂ ਵੀ ਲੱਗੀਆਂ ਹੋਈਆਂ ਤੇ ਐਨ ਕੋਈ ਪ੍ਰਬੰਧ ਆ ਨਾ ਜਿਹੜਾ ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ। ਦੂਰ ਦਰਾਡੇ ਤੋਂ ਜਿਹੜੇ ਦਰਸ਼ਕ ਵੀਰ ਪੁੱਜੇ ਹੋਏ ਹੈ ਵੀ ਹੁਣ ਆ ਜਿਹੜਾ ਸੁੱਖਾ ਮੇਰੇ ਵੀਰੋ ਬਰਵਾਲੀ ਵਾਲਾ ਕਬੱਡੀ ਪਾ ਰਿਹਾ, ਤੇ ਦੂਜੇ ਪਾਸੇ ਮੁਕਾਬਲਾ ਸਖਤ ਹੈ। ਬੱਲੇ ਬੱਲੇ ਹੋਊ ਕਿ ਨਹੀਂ, ਦਰਸ਼ਕ ਤਾੜੀਆਂ ਮਾਰਨਗੇ ਕਿ ਨਹੀਂ, ਇਹ ਸਮੇਂ ਦੀ ਗੱਲ ਹੈ। ਪੁਆਇੰਟ ਜਿਹੜਾ ਇਸ ਵੇਲੇ ਜਾਫੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਇਸ ਵੇਲੇ ਥੋਪੀਆ ਦੀ ਟੀਮ ਦੇ ਹਿੱਸੇ ਜਾ ਜੁੜਿਆ। ਹੋ ਗਿਆ ਜੀ ਮੈਚ ਸਮਾਪਤ। ਥੋਪੀਆ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਰਹੀ ਹੈ। ਥੋਪੀਆ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਰਹੀ ਹੈ। ਬਹੁਤ ਹੀ ਵਧੀਆ ਮੁਕਾਬਲਾ ਖੇਡਿਆ ਗਿਆ। ਔਰ ਚੌਧਰੀ ਨੰਦ ਲਾਲ ਜੀ ਮੁੱਖ ਸੰਸਦੀ ਸਕੱਤਰ, ਉਹਨਾਂ ਦਾ ਇਸ ਟੂਰਨਾਮੈਂਟ ਦੇ ਲਈ ਬਹੁਤ ਵੱਡਾ ਯੋਗਦਾਨ ਹੈ, ਇਸ ਇਲਾਕੇ ਦਾ ਮਾਣ ਹੈ। ਹਨੀ Taunsa ਪ੍ਰਧਾਨ, ਸਰਪੰਚ ਕ੍ਰਿਸ਼ਨ ਕੁਮਾਰ ਜੀ, ਬਨੀਤ ਕੁਸ਼ਨ ਉਹਨਾਂ ਦਾ, ਅਮਨ ਨਵਾਂ ਸ਼ਹਿਰ ਦਾ, ਦਵਿੰਦਰ ਸਰਪੰਚ ਦਾ ਕਹਿੰਦੇ ਮਲੇਰਕੋਟਲੇ ਤੋਂ ਬਹੁਤ ਵੱਡਾ ਯੋਗਦਾਨ ਆਪਣੇ ਸਾਥੀਆਂ ਦੇ ਨਾਲ ਜਿਹੜੇ ਪੁੱਜੇ ਹੋਏ ਹੈ ਤੇ ਇਹਨਾਂ ਸਾਰੇ ਮਿੱਤਰਾਂ ਬੇਲੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Mic over to stage.
ਸਾਹਮਣੇ ਜਿਹੜੀ ਸਟੇਜ ਹੈ, ਇਹ ਅਸੀਂ ਜਸ ਬਾਜਵਾ ਵਾਸਤੇ ਰੱਖੀ ਹੈ। ਸੋ ਉਹਨਾਂ ਦਾ ਸਾਊਂਡ ਆ ਗਿਆ ਹੈ। ਸਾਡੇ ਬੇਨਤੀ ਹੈ ਮੇਰੇ ਵੀਰਾਂ ਨੂੰ ਕਿ ਆਹ ਜਿਹੜਾ ਮੰਚ ਹੈ ਸਾਹਮਣੇ, ਉਹ ਖਾਲੀ ਕਰ ਦਿਓ ਮੇਰੇ ਵੀਰ, ਕਿਉਂਕਿ ਜਸ ਬਾਜਵਾ ਦਾ ਖੁੱਲਾ ਅਖਾੜਾ ਲੱਗਣਾ ਹੈ। ਉਹਨਾਂ ਦਾ ਸਾਊਂਡ ਆ ਗਿਆ, ਉਹਨਾਂ ਨੂੰ ਫਿੱਟ ਕਰਨਾ ਹੈ, ਉਹਨਾਂ ਦੇ ਮਿਊਜ਼ੀਸ਼ੀਅਨ ਆ ਗਏ ਹੈ। ਸੋ ਸਾਡੀ ਬੇਨਤੀ ਨੂੰ ਪ੍ਰਵਾਨ ਕਰਿਓ ਮੇਰੇ ਵੀਰ। Thank you. ਹਾਂਜੀ ਜਲਾਲ ਜੀ।
ਜਸ ਬਾਜਵਾ, ਜਸ ਬਾਜਵੇ ਦਾ ਖੁੱਲਾ ਅਖਾੜਾ ਕਹਿੰਦੇ ਲੱਗਣਾ, ਪੰਜਾਬ ਪੁਲਿਸ ਵੀ ਪਹੁੰਚ ਗਈ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਜੇ ਰਾਉਂਡ ਦੀਆਂ ਟਾਈਆਂ ਮੇਰਾ ਖਿਆਲ ਆ ਸਾਡੇ ਵੇਲੀਆਂ ਨੇ ਪਾ ਦਿੱਤੀਆਂ। ਸੁਖਿਆ ਅੱਜ ਨੰਨੀ ਦੀਆਂ ਕਬੱਡੀਆਂ ਵੀ ਜ਼ਰੂਰ ਪਾਉਣੀਆਂ ਨੌਜਵਾਨਾਂ, ਘੁੱਗ ਸ਼ੋਰ ਵਾਲਾ ਸੁੱਖਾ ਕਹਿੰਦੇ ਉਚੇਚੇ ਤੌਰ ਤੇ ਪੁੱਜਾ ਹੋਇਆ। ਕਬੱਡੀ ਆਲ ਓਪਨ ਦੀਆਂ ਜਿਹੜੀਆਂ ਦੂਜੇ ਰਾਉਂਡ ਦੀਆਂ ਟਾਈਆਂ ਪੈਣ ਜਾ ਰਹੀਆਂ ਮੇਰੇ ਵੀਰੋ, ਦੂਜੇ ਰਾਉਂਡ ਦੀਆਂ ਟਾਈਆਂ ਕਿੰਨੀਆਂ ਟੀਮਾਂ ਜੀ ਦੂਜੇ ਰਾਉਂਡ ਦੇ ਵਿੱਚ? ਅੱਠ ਟੀਮਾਂ ਮੇਰੇ ਵੀਰੋ, ਨੌ ਟੀਮਾਂ, ਇੱਕ ਨੂੰ ਬਾਈ ਮਿਲੂਗੀ ਤੇ ਸੱਤ ਅੱਠ ਟੀਮਾਂ ਦੀਆਂ ਟਾਈਆਂ ਪਾਈਆਂ ਜਾਣਗੀਆਂ। ਗਾਂ ਬਾਈ ਖਤਮ ਹੋ ਜੂਗੀ ਨਾ ਇਸ ਸਿਸਟਮ ਦੇ ਨਾਲ। ਪ੍ਰਬੰਧਕਾਂ ਨੇ ਜਿਹੜੇ
ਸੋ ਬਾਬਾ ਜਗਤ ਰਾਮ ਜੀ ਜਿਉਂਵਾਲ ਵੱਛੂਆਂ, ਜਿਨ੍ਹਾਂ ਦੇ ਵੱਲੋਂ ਹਰੇਕ ਖੇਡ ਮੇਲੇ ਦੇ ਵਿੱਚ ਲੰਗਰ ਦੀ ਵਿਵਸਥਾ, ਚਾਹ ਪ੍ਰਸ਼ਾਦੇ ਦੀ ਵਿਵਸਥਾ ਕੀਤੀ ਜਾਂਦੀ ਹੈ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਔਰ ਉਹਨਾਂ ਦਾ ਕਹਿਣਾ ਕਿ ਜਿੱਥੇ ਵੀ ਖੇਡ ਮੇਲਾ ਕੋਈ ਹੋਵੇ, ਸਾਨੂੰ ਇੱਕ ਫੋਨ ਕਾਲ ਕਰ ਦਿਆ ਕਰੋ, ਲੰਗਰ ਪੁੱਜਦਾ ਕਰ ਦਿਆ ਕਰਾਂਗੇ, ਦੁੱਧ ਪੁੱਜਦਾ ਕਰ ਦਿਆ ਕਰਾਂਗੇ, ਮਠਿਆਈਆਂ ਪੁੱਜਦੀਆਂ ਕਰ ਦਿਆ ਕਰਾਂਗੇ। ਬੜੀ ਕਿਰਪਾ ਹੈ ਸਾਡੇ ਇਲਾਕੇ ਦੇ ਉੱਤੇ ਬਾਬਾ ਜੀ ਦੀ।
ਉਧਰ ਬਲਜੀਤ ਸਿੰਘ ਖੇਲੇ ਉਹਨਾਂ ਦਾ, ਚਰਨ ਪ੍ਰਤਾਪ ਟਿੰਕੂ ਉਹਨਾਂ ਦਾ ਤੇ ਸਨੀ ਰੁੜ।